ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ ਦੇਖੋ ਕਿੰਨਾ ਵੱਡਾ ਕੰਮ ਹੋ ਗਿਆ ਨਾ ਅਸੀਂ ਤਾਂ ਹਜੇ ਉੱਥੇ ਖੜਿਆ ਤੱਲੇ ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ ਲੈਬ੍ਰੇਰੀਆਂ ਪਾਉਣ ਵਾਲੀਆਂ ਪਈਆਂ ਇਹ ਤੋਂ ਪਹਿਲਾਂ ਜਿਹੜੇ ਹੁੰਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ 5 ਸਾਲਾਂ ਬਾਅਦ ਦੂਜੀ ਦੀ ਵਾਰੀ ਆਊ ਆਟੋਮੈਟਿਕਲੀ ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ ਉਹ 5 ਸਾਲਾਂ ਜਿਹੜਾ ਲੁੱਟੇ ਲਟੇ ਹੁੰਦਾ ਸੀ ਉਹ ਸਾਂਭ ਲੈਂਦੇ ਸੀ ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ ਆ ਚੱਲਦਾ ਰਿਹਾ ਹੈ ਬਸ ਇੱਕ ਨਵੀਂ ਉਮੀਦ ਦੀ ਕਿਰਨ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ ਦਿੱਲੀ ਤੋਂ ਸ਼ੁਰੂ ਹੋਏ ਪੰਜਾਬ ਚ ਆਏ ਹੌਲੀ ਹੌਲੀ ਪਾਰਟੀ ਜਿਹੜੀ ਹਜੇ 10-12 ਸਾਲਾਂ ਦੀ ਪਾਰਟੀ ਹੈ ਜੀ ਅੱਗੇ ਵਧੂਗੀ ਉਹ ਤੁਹਾਡੇ ਸਹਿਯੋਗ ਨਾਲ ਵਧੂ ਕਾਂਗਰਸ 1885 ਚ ਬਣੀ ਸੀ ਜੀ ਤੇ ਉਹਨਾਂ ਦਾ ਪਹਿਲਾ ਕੌਂਸਲਰ 1930 ਚ ਜਿੱਤਿਆ ਸੀਗਾ ਜੀ ਮਤਲਬ 45 ਸਾਲ ਬਾਅਦ ਇੱਕ ਕੌਂਸਲਰ ਜਿੱਤਿਆ ਸੀ ਉਹਨਾਂ ਨੇ ਬੀਜੇਪੀ 1958 ਚ ਬਣੀ ਸੀ 26 ਸਾਲ ਬਾਅਦ 1984 ਚ ਦੋ ਐਮਪੀ ਆਏ ਸੀ ਤੇ ਆਮ ਆਦਮੀ ਪਾਰਟੀ 2012 ਚ ਬਣੀ 4MP 2014 ਚ ਪੰਜਾਬ ਚੋਂ 2017 ਚ ਮੁਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਕਾਰ ਕਰਨਾ ਆਦਰ ਕਰਨਾ